ਸੋ ਇੱਕ ਬੇਹੱਦ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ। ਕਾਂਗਰਸ ਦੇ ਬਲਾਕ ਪ੍ਰਧਾਨ ਤੇ ਅਣਪਛਾਤਿਆਂ ਦੇ ਵੱਲੋਂ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ। ਜੀ ਹਾਂ, ਗੋਲੀਆਂ ਮਾਰ ਕੇ ਹੱਤਿਆ ਹੈ ਜਿਹੜੀ ਕਰ ਦਿੱਤੀ ਗਈ ਹੈ ਕਾਂਗਰਸ ਦੇ ਬਲਾਕ ਪ੍ਰਧਾਨ ਦੀ। ਦੱਸਦੀਏ ਕਿ ਪੱਟੀ ਹਲਕੇ ਤੋਂ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ ਅਤੇ ਸਾਬਕਾ ਸਰਪੰਚ ਗੁਰਵੇਲ ਸਿੰਘ ਵਾਸੀ ਪਿੰਡ ਤੂਤ ਦੀ ਅਣਪਛਾਤੇ ਵਿਅਕਤੀਆਂ ਨੇ ਹੱਤਿਆ ਕਰ ਦਿੱਤੀ ਹੈ। ਜਾਣਕਾਰੀ ਮੁਤਾਬਕ ਹਥਾੜ ਇਲਾਕੇ ਦੇ ਵਿੱਚ ਆਏ ਹੜ੍ਹ ਕਾਰਨ ਤੁਸੀ ਬੰਨ੍ਹ ਉੱਤੇ ਆਪਣੇ ਟਰੈਕਟਰ ਟਰਾਲੀ ਦੇ ਨਾਲ ਮਿੱਟੀ ਪਾ ਕੇ ਦੇਰ ਸ਼ਾਮ ਗੁਰਵੇਲ ਸਿੰਘ ਆਪਣੇ ਘਰ ਨੂੰ ਵਾਪਸ ਆ ਰਹੇ ਸੀ, ਤਾਂ ਰਸਤੇ ਵਿੱਚ ਹੀ ਕੁਝ ਅਣਪਛਾਤੇ ਵਿਅਕਤੀਆਂ ਨੇ ਗੁਰਵੇਲ ਸਿੰਘ ਉੱਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਤੇ ਮੌਕੇ ਤੋਂ ਫਰਾਰ ਹੋ ਗਏ। ਨਜ਼ਦੀਕ ਦੇ ਲੋਕਾਂ ਦੇ ਵੱਲੋਂ ਗੁਰਵੇਲ ਸਿੰਘ ਨੂੰ ਪੱਟੀ ਦੇ ਨਿੱਜੀ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ।
ਦੋਸਤੋ, ਅਹ, ਬੜੀ ਮੰਦਭਾਗੀ ਜਿਹੜੀ ਖਬਰ ਹੁਣੇ ਹੁਣੇ ਮੈਨੂੰ ਮਿਲੀ ਹੈ, ਜਿਹੜੀ ਕਿ ਪੱਟੀ ਤੋਂ ਆਈ ਹੈ, ਤਰਨਤਾਰਨ ਜ਼ਿਲ੍ਹਾ, ਜਿੱਥੇ ਕਿ ਸਾਡਾ ਸਾਥੀ ਗੁਰਮੇਲ ਸਿੰਘ ਤੂਤ ਸਾਹਿਬ, ਜਿਹੜੇ ਬਲਾਕ ਦੇ ਪ੍ਰਧਾਨ ਸਨ ਪੱਟੀ ਦੇ, ਉਹ ਆਪਣੇ ਟਰੈਕਟਰ ਤੇ ਹੜ੍ਹ ਪੀੜਤਾਂ ਦੀ ਸੇਵਾ ਨਿਭਾ ਰਹੇ ਸਨ ਉੱਥੇ ਬੰਨ੍ਹ ਤੇ, ਤੇ ਰਾਸਤੇ ਵਿੱਚ ਘਰ ਵਾਪਸ ਆ ਰਹੇ ਸਨ। ਗੈਂਗਸਟਰਾਂ ਨੇ ਜਾਂ ਕੁਝ ਸਾਥੀਆਂ ਨੇ, ਪਤਾ ਨਹੀਂ ਕਿੰਨਾਂ ਨੇ, ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਹੈ। ਔਰ ਇਸ ਤੋਂ ਮੰਦਭਾਗੀ ਘਟਨਾ ਸਾਡੇ ਵਾਸਤੇ ਕੋਈ ਹੋਰ ਹੋ ਨਹੀਂ ਸਕਦੀ। ਇਹ ਮੌਜੂਦਾ ਸਾਡੇ ਬਲਾਕ ਦੇ ਪ੍ਰਧਾਨ ਸਨ ਸਰਦਾਰ ਗੁਰਮੇਲ ਗੁਰਮੇਲ ਸਿੰਘ, ਔਰ ਬਹੁਤ ਅਣਥੱਕ ਔਰ ਮਿਹਨਤੀ ਵਿਅਕਤੀ ਸੀ। ਹੁਣੇ ਹੁਣੇ ਮੇਰੀ ਉਹਨਾਂ ਦੇ ਸੁਪੁੱਤਰ ਨਾਲ ਗੱਲ ਹੋਈ ਹੈ, ਜਿਹੜਾ ਕਿ ਚੀਕਾਂ ਮਾਰ-ਮਾਰ ਕੇ ਰੋ ਰਿਹਾ ਹੈ ਕਿ ਸਾਡਾ ਘਰ ਪੱਟਿਆ ਗਿਆ, ਸਾਡਾ ਪਰਿਵਾਰ ਪੱਟਿਆ ਗਿਆ, ਮੈਂ ਕਿਸੇ ਜੋਗਰਾ ਨਹੀਂ ਰਿਹਾ। ਔਰ ਪੂਰੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਤੁਹਾਨੂੰ ਘਟਨਾਕ੍ਰਮ ਸੁਣਨ ਨੂੰ ਰੋਜ਼ਾਨਾ ਮਿਲਦੇ ਆ। ਇੱਥੇ ਹੀ ਸਾਡਾ ਸਾਥੀ ਸੀਗਾ ਜਸਵੰਤ ਸਿੰਘ ਫੌਜੀ, ਥੋੜੇ ਚਿਰ ਪਹਿਲਾਂ ਉਹਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ, ਉਹ ਜਨਰਲ ਸਕੱਤਰ ਸੀਗਾ ਕਾਂਗਰਸ ਦਾ। ਔਰ ਉਸ ਤੋਂ ਬਾਅਦ ਸਰਪੰਚ ਸਾਡੇ ਰਾਜ ਤਲਵੰਡੀ ਸੀ ਇੱਕ, ਉਹਨਾਂ ਨੂੰ ਗੋਲੀਆਂ ਮਾਰ ਕੇ ਕੰਮ ਮੁਕਾ ਦਿੱਤਾ ਗਿਆ। ਸੋ ਇਹ ਕਦ ਤੱਕ ਇਹ ਸਿਲਸਿਲਾ ਚੱਲਦਾ ਰਹੇਗਾ, ਰੱਬ ਨੂੰ ਪਤਾ ਹੈ, ਕਿਉਂਕਿ ਐਸੀਆਂ ਸਰਕਾਰਾਂ ਆ ਗਈਆਂ ਜਿਹੜੀਆਂ ਦੇ ਕੰਨ ਤੇ ਕਿਸੇ ਗੱਲ ਦੀ ਜੂੰ ਨਹੀਂ ਸਰਕਦੀ। ਐਸੇ ਮੁੱਖ ਮੰਤਰੀ ਸਾਹਿਬ ਬਣ ਗਏ ਐ ਜਿਨ੍ਹਾਂ ਨੂੰ ਕੋਈ ਪੰਜਾਬ ਦੀ ਫਿਕਰ ਨਹੀਂ। ਕੋਈ ਕਹਿੰਦਾ ਦਿੱਲੀ ਵਾਲੇ ਰਾਜ ਕਰ ਰਹੇ ਐ, ਕੋਈ ਕਹਿੰਦਾ ਪੰਜਾਬ ਵਾਲੇ ਕਰ ਰਹੇ ਐ।
ਆਪਸ ਵਿੱਚ ਹੀ ਲੁਕਣ ਮਚੀਚੀ ਖੇਡ ਰਹੇ ਹੈ। ਕੋਈ ਕਿਸੇ ਤੇ ਇਲਜ਼ਾਮ ਲਾ ਦਿੰਦਾ, ਕੋਈ ਕਿਸੇ ਤੇ ਇਲਜ਼ਾਮ ਲਾਉਂਦਾ, ਜਾਣ ਬੁੱਝ ਕੇ। ਇਹ ਸਾਰੀ ਸਾਜ਼ਿਸ਼ ਹੈ ਪੰਜਾਬ ਦੇ ਲੋਕਾਂ ਦੇ ਲਈ। ਔਰ ਹੁਣ ਆਰ ਪਾਰ ਦੀ ਲੜਾਈ ਇਸ ਸਰਕਾਰ ਨਾਲ ਤੇ ਪੰਜਾਬ ਦੀ ਪੁਲਿਸ ਨਾਲ ਤੇ ਪੰਜਾਬ ਦੇ ਖਾਸ ਕਰਕੇ ਡੀਜੀਪੀ ਨਾਲ ਤੇ ਮੁੱਖ ਮੰਤਰੀ ਨਾਲ ਲੜਾਈ ਲੜਨੀ ਪਏਗੀ। ਬਹੁਤ ਹੋ ਗਿਆ। ਔਰ ਕਿੰਨੇ ਕੁ ਪੁੱਤ ਤੇ ਸਾਡੇ ਪਿਓ ਮਰਵਾਵਾਂਗੇ ਅਸੀਂ? ਰਾਹਤ ਕਾਰਜਾਂ 'ਚ ਜਿੱਥੇ ਸਰਕਾਰ ਕੰਮ ਨਹੀਂ ਕਰ ਰਹੀ, ਉੱਥੇ ਜੁਟਿਆ ਵਿਅਕਤੀ, ਉਹਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਤੇ ਸੁਰੱਖਿਅਤ ਕੌਣ ਹੈ? ਇਹਦਾ ਜਵਾਬ ਮੁੱਖ ਮੰਤਰੀ ਸਾਹਿਬ ਦੇਣਗੇ ਕਿ ਪੰਜਾਬ ਦੇ ਡੀਜੀਪੀ ਸਾਹਿਬ ਦੇਣਗੇ? ਇਹ ਫੈਸਲਾ ਤੁਸੀਂ ਕਰ ਲਓ। ਦੋਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਹੜ੍ਹ ਤੁਸੀਂ ਨਹੀਂ ਸੰਭਾਲ ਸਕੇ, ਪਾਣੀ ਹਾਲਾਤ ਬੁਰਾ ਹਾਲ ਹੋ ਗਿਆ, ਪੰਜਾਬ ਬਦ ਤੋਂ ਬੱਤਰ ਹੋ ਗਿਆ। ਹਰ ਵਰਗ ਤੁਹਾਡੇ ਤੋਂ ਦੁਖੀ ਹੈ, ਕਿਸਾਨ ਦੁਖੀ ਹੈ, ਮਜ਼ਦੂਰ ਦੁਖੀ ਹੈ, ਵਪਾਰੀ ਦੁਖੀ ਹੈ, ਹਰ ਵਿਅਕਤੀ ਤੁਹਾਡੇ ਤੋਂ ਦੁਖੀ, ਕਰਮਚਾਰੀ ਦੁਖੀ ਹੈ। ਤੇ ਤੁਸੀਂ ਆਪਦੇ ਪਤਾ ਨਹੀਂ ਕਿਹੜੀਆਂ ਗੱਲਾਂ 'ਚ ਖੁੱਲਦਾ। ਹੁਣ ਗੱਲ ਸੁਣ ਲਓ ਧਿਆਨ ਨਾਲ, ਹੁਣ ਤੁਹਾਡੇ ਨਾਲ ਆਰ ਪਾਰ ਦੀ ਲੜਾਈ ਲੜਾਂਗੇ। ਮੈਂ ਤਾਂ ਜਾਣਾ ਸੀ ਹੁਸ਼ਿਆਰਪੁਰ, ਕੱਲ ਮੀਟਿੰਗ ਰੱਖੀ ਹੈ ਫਲੱਡਾਂ ਦੇ ਮੁਤਲਕ, ਸਾਰੇ ਪੰਜਾਬ ਦਾ ਦੌਰਾ ਕਰ ਰਹੇ ਹੈ, ਲੇਕਿਨ ਉਹਦੇ ਤੋਂ ਇਹ ਅਤੀ ਜ਼ਰੂਰੀ ਕੰਮ ਹੈ ਸਾਡਾ ਬਲਾਕ ਦੇ ਪ੍ਰਧਾਨ ਦੀ ਜਿਹੜੀ ਜਾਨ ਗਈ ਹੈ। ਸੋ ਇਸ ਕਰਕੇ ਸਾਰੇ ਪ੍ਰੋਗਰਾਮ ਕੈਂਸਲ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਕੱਲ ਨੂੰ ਆਪਾਂ ਤਰਨਤਾਰਨ ਸਾਰੇ ਪਹੁੰਚੀਏ, ਪਰਿਵਾਰ ਦੀ ਖਬਰ ਲਈਏ ਤੇ ਲੜਾਈ ਲੜੀਏ। ਜਿੰਨਾ ਚਿਰ ਇਨਸਾਫ ਮਿਲ ਨਹੀਂ ਜਾਂਦਾ, ਓਨਾ ਚਿਰ ਅਸੀਂ ਸਾਰੇ ਰਲ ਕੇ ਲੜਾਈ ਲੜੀਏ। ਔਰ ਮੈਂ ਤਰਨਤਾਰਨ ਦੀ ਪੁਲਿਸ ਨੂੰ ਤੇ ਪੰਜਾਬ ਦੀ ਤੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਲੋਕਾਂ ਨੂੰ। ਇਹ ਮੂਕ ਦਰਸ਼ਕ ਬਣ ਕੇ ਤੁਸੀਂ ਤਿੰਨ, ਚਾਰ, ਪੰਜ, ਛੇ ਮਰਡਰ, ਹਜ਼ਾਰਾਂ ਮਰਡਰ ਹੋ ਗਏ। ਇਹ ਸਿਲਸਿਲਾ ਸਰਕਾਰ ਬਣਦਿਆਂ ਸਾਰ ਸਿੱਧੂ ਮੂਸੇਵਾਲੇ ਤੋਂ ਚੱਲਦਾ ਹੈ, ਨੰਗਲ ਅੰਬੀਆਂ ਤੋਂ ਚੱਲਦਾ ਹੋਇਆ, ਤੇ ਅੱਜ ਵੀਅਰਵੈਲ ਵਾਲਾ ਸਾਡਾ ਉਹ ਵਪਾਰੀ ਤੇ ਆ ਰੋਜ਼ ਦੇ ਘਟਨਾਕ੍ਰਮ। ਹੁਣ ਇਹ ਬਰਦਾਸ਼ਤ ਤੋਂ ਇਹ ਸਿਰ ਤੋਂ ਪਾਣੀ ਲੰਘ ਗਿਆ। ਹੁਣ ਤੁਹਾਡੇ ਨਾਲ ਜ਼ਰੂਰ ਲੜਾਈ ਕਰਾਂਗੇ। ਸੋ ਸਾਰਿਆਂ ਨੂੰ ਬੇਨਤੀ ਹੈ, ਕੱਲ ਨੂੰ ਉੱਥੇ ਪਹੁੰਚੋ ਤੇ ਮਿਲਦੇ ਆ ਤਰਨਤਾਰਨ ਦੇ ਵਿੱਚ, ਤੇ ਉਸ ਪਰਿਵਾਰ ਨੂੰ ਅਸੀਂ ਇਨਸਾਫ ਦਿਵਾਵਾਂਗੇ ਤੇ ਛੱਡਣਾ ਨਹੀਂ ਤੁਹਾਨੂੰ, ਮੈਂ ਤੁਹਾਨੂੰ ਦੱਸਦਾ, ਯਾਦ ਰੱਖਿਓ।
Bureau report, Ludhiana live.